ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਪਹਿਲਾ ਮਹੀਨਾ ਤੇ ਪਹਿਲੀ ਤਰੀਕ ਆ ਦੋ ਹਜ਼ਾਰ ਪੱਚੀ ਸੰਨ ਚੜ੍ਹਿਆ ਹੈ, ਭਾਵ ਕਿ ਨਵਾਂ ਸਾਲ ਅੰਗਰੇਜ਼ੀ ਮਹੀਨੇ ਦੇ ਮੁਤਾਬਕ ਚੜ੍ਹਿਆ ਹੈ। ਸੋ ਨਵੇਂ ਸਾਲ ਦੀਆਂ ਸਾਰੇ ਨਗਰ ਨਿਵਾਸੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਮ ਪਾਤਸ਼ਾਹ ਜੀ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਜਿੱਥੇ ਅੱਜ ਨਵਾਂ ਸਾਲ ਚੜ੍ਹਿਆ ਹੈ, ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਸੰਗਤਾਂ ਨੂੰ, ਉੱਥੇ ਭਾਈ ਦਾਸ ਦਾ ਅੱਜ ਜਨਮ ਦਿਹਾੜਾ ਵੀ ਆ, ਜਨਮ ਦਿਨ ਇੱਕ ਤਰੀਕ ਪਹਿਲਾ ਮਹੀਨਾ ਉੱਨੀ ਸੌ ਅੱਸੀ ਦਾ ਜਨਮ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦ ਦਾ ਮੈਂ ਬਾਰਾਂ ਸਾਲ ਦਾ ਸੀ, ਜਦ ਤੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਨਾਲ ਜੋੜਿਆ ਹੋਇਆ। ਹੁਣ ਤੁਸੀਂ ਆਪ ਹਿਸਾਬ ਕਿਤਾਬ ਲਾ ਲਓ ਵੀ ਕਿੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਮਹਾਰਾਜ ਜੀ ਨੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਹੋਇਆ। ਅੱਗੇ ਵੀ ਅਰਦਾਸ ਕਰਦੇ ਆ ਸੰਗਤਾਂ ਦੇ ਚਰਨਾਂ ਦੇ ਵਿੱਚ, ਗੁਰੂ ਦੇ ਚਰਨਾਂ ਦੇ ਵਿੱਚ ਕਿ ਇਸੇ ਤਰ੍ਹਾਂ ਨਾਮ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਦੇ ਰਹਿਣਾ, ਚੜ੍ਹਦੀ ਕਲਾ ਵਾਲਾ ਜੀਵਨ ਬਤਾ- ਬਤੀਤ ਕਰਨਾ। ਸੱਚੇ ਪਾਤਸ਼ਾਹ ਮਹਾਰਾਜ ਸਾਰੇ ਪਰਿਵਾਰ ਨੂੰ ਆਪ ਜੀ ਆਪਣੇ ਚਰਨਾਂ ਦੇ ਵਿੱਚ ਸੇਵਾ ਕਰਨ ਦੇ ਬਲ ਉਦਮ ਬਖਸ਼ਦੇ ਰਹਿਣਾ। ਇਹ ਬਹੁਤ ਵੱਡੀ ਸੇਵਾ ਹੁੰਦੀ ਆ। ਇਹ ਪੁਰਾਤਨ ਸਮਿਆਂ ਤੋਂ ਹੀ ਗੁਰੂ ਜੀ ਦੇ ਨਾਲ ਗਾਹਾਂ ਤੋਂ ਗਾਹਾਂ ਚੱਲਦੇ ਆ ਰਹੇ ਆ, ਸੇਵਾ ਲੈਂਦੇ ਆ ਰਹੇ ਨੇ। ਸੋ ਮਹਾਰਾਜ ਜੀ ਦੇ ਚਰਨਾਂ ਵਿੱਚ ਕੋਟਨ ਕੋਟ ਕੋਟ ਧੰਨਵਾਦ ਕਰਦੇ ਆ ਕਿ ਬਿਮਾਰੀਆਂ ਖੁਆਰੀਆਂ ਤੋਂ ਬਚਾ ਕੇ ਸਾਰੇ ਪਾਸੇ ਤੋਂ ਫੁੱਲ ਕਿਰਪਾ ਕੀਤੀ ਹੋਈ ਆ ਮਹਾਰਾਜ ਜੀ ਨੇ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਤੇ ਜਿੰਨੇ ਵੀ ਤੁਸੀਂ ਸੰਗਤਾਂ ਚੱਲ ਕੇ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰੇ ਦੀਆਂ ਪਹੁੰਚੇ ਹੋ, ਤੁਹਾਡਾ ਚੱਲਿਆ ਚੱਲਿਆ ਕਦਮ ਸਾਡੇ ਸਿਰ ਮਸਤਕ ਲਿਖ ਕੇ ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀਓ। ਸਾਰੇ ਸੰਗਤਾਂ ਨੂੰ, ਨਗਰ ਨਿਵਾਸੀ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਓ, ਸਾਰੇ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ। ਮਾਈ ਭਾਈ ਜਿਵੇਂ ਅਸੀਂ ਹੁਣ ਬੈਠੇ ਆ, ਇਸੇ ਤਰ੍ਹਾਂ ਹੀ ਸਦਾ ਚੜ੍ਹਦੀ ਕਲਾ ਦੇ ਨਾਲ ਆਪ ਦੇ ਚਰਨਾਂ ਦੇ ਵਿੱਚ ਬੈਠੀਏ।
ਕਿ ਆਪਾਂ ਜਿਹੜੇ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹਾਂ, ਮਾੜੀ ਮੋਟੀ ਗੱਲ ਨਹੀਂ ਹੈ ਭਾਈ, ਇਹ ਬਹੁਤ ਵੱਡੀ ਗੱਲ ਆ ਗੁਰੂ ਦੇ ਚਰਨਾਂ ਦੇ ਵਿੱਚ ਬੈਠਣੀ। ਸੋ ਮੈਂ ਸਦਾ ਹੀ ਬੇਨਤੀ ਕਰਦਾ ਹੁੰਦਾ ਸਾਰੇ ਨਗਰ ਨੂੰ, ਜਦੋਂ ਵੀ ਕੀਰਤਨ ਦੀ ਸੇਵਾ ਹੋਵੇ, ਸੰਗਰਾਂਦ ਦਾ ਦਿਹਾੜਾ ਹੋਵੇ, ਦਸਵੀਂ ਦਾ ਦਿਹਾੜਾ ਹੋਵੇ, ਇਸੇ ਤਰ੍ਹਾਂ ਤੁਸੀਂ ਸਾਰੇ ਜੁੜ ਕੇ ਬੈਠੋ, ਕਥਾ ਕੀਰਤਨ ਦੀਆਂ ਹਾਜ਼ਰੀਆਂ ਭਰੀਏ। ਕਿਉਂਕਿ ਜਿਵੇਂ ਆਪਾਂ ਆਪਣੇ ਧੀਆਂ ਪੁੱਤਰਾਂ ਨੂੰ ਸਾਹਮਣੇ ਬੈਠ ਕੇ ਦੇਖਦੇ ਹਾਂ, ਬੈਠੇ ਨੂੰ ਖੁਸ਼ ਹੁੰਦੇ ਹਾਂ, ਇਸੇ ਤਰ੍ਹਾਂ ਅਸੀਂ ਮਹਾਰਾਜ ਜੀ ਦੇ ਧੀਆਂ ਪੁੱਤਰਾਂ ਭਾਈ, ਮਹਾਰਾਜ ਜੀ ਨੇ ਆਪਣਾ ਪਰਿਵਾਰ ਵਾਰ ਕੇ ਸਾਰਾ ਬਾਈ ਜੀ ਸ਼ਹੀਦ ਕਰਾ ਕੇ ਸਾਨੂੰ ਮਹਾਰਾਜ ਨੇ ਆਪਣੇ ਧੀਆਂ ਪੁੱਤਰ ਬਣਾਇਆ। ਇਸ ਕਰਕੇ ਅਸੀਂ ਸਾਰੇ ਹੀ ਮਹਾਰਾਜ ਜੀ ਦੇ ਧੀਆਂ ਪੁੱਤਰਾਂ ਗੁਰੂ ਦੇ ਸਾਹਮਣੇ, ਆਪਣੇ ਪਿਤਾ ਦੇ ਸਾਹਮਣੇ ਆਇਆ ਕਰੋ, ਬੈਠਿਆ ਕਰੋ, ਮਹਾਰਾਜ ਜੀ ਖੁਸ਼ ਹੋਣ। ਮੈਂ ਸਾਰੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਨਗਰ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਆਪਾਂ ਸਾਰੇ ਮਹਾਰਾਜ ਦੇ ਜੁੜ ਚਰਨਾਂ ਵਿੱਚ ਜੁੜ ਕੇ ਬੈਠੇ ਆ। ਜਿੰਨੇ ਵੀ ਬੱਚੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖੋ। ਆਓ ਇੱਕ ਮਿੰਟ ਦਾ, ਦੋ ਮਿੰਟ ਦੀ ਆਪਾਂ ਨੇ ਹਾਜ਼ਰੀ ਭਰਨੀ ਹੈ ਨਾਮ ਸਿਮਰਨ ਦੀ। ਸ਼ੁਰੂਆਤ ਕਰ ਲਓ, ਫਿਰ ਆਪੇ ਹੌਲੀ ਹੌਲੀ ਕਰਦੇ ਜਾਇਓ। ਜਿਵੇਂ ਆਪਾਂ ਬੋਰ ਲਾਉਂਦੇ ਆ ਨਾ, ਨਲਕਾ ਲਾਉਂਦੇ ਆ, ਜਿੰਨਾ ਚਿਰ ਉਹਦੇ ਵਿੱਚ ਬਾਹਰੋਂ ਪਾਣੀ ਨਹੀਂ ਪੈਂਦਾ, ਓਨਾ ਚਿਰ ਉਹ ਪਾਣੀ ਨਹੀਂ ਚੱਕਦਾ ਹੈ। ਹੁਣ ਆਪਾਂ ਆਪਣੇ ਸਰੀਰ ਰੂਪੀ ਨਲਕੇ ਦੇ ਵਿੱਚ ਨਾਮ ਰੂਪੀ ਪਾਣੀ ਪਾਉਣਾ, ਫਿਰ ਆਪਣਾ ਹੌਲੀ ਹੌਲੀ ਚੱਲੀ ਜਾਵੇਗਾ। ਜਦੋਂ ਸਾਹ ਅੰਦਰ ਨੂੰ ਲਿਜਾਣਾ ਤਾਂ ਵਾਹੇ, ਜਦੋਂ ਸਾਹ ਬਾਹਰ ਨੂੰ ਕੱਢਣਾ ਤਾਂ ਗੁਰੂ। ਇਸ ਤਰ੍ਹਾਂ ਆਪਾਂ ਦੋ ਮਿੰਟ ਦੀ ਹਾਜ਼ਰੀ ਭਰ ਲਈ, ਕਰ ਲਈਏ ਸ਼ੁਰੂਆਤ ਨਵੇਂ ਸਾਲ ਦੀ। ਵਾਹਿਗੁਰੂ ਬੋਲੀ ਚਲੋ ਸਾਰੇ ਨਾਲ, ਵਾਹਿਗੁਰੂ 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 ਵਾਹਿਗੁਰੂ। ਪਾਓ ਪਾਓ ਗੂੰਜਾ ਸਾਰੇ ਸੰਗਤ ਭਾਈ, ਦਰਬਾਰ ਸਾਹਿਬ ਭਰਿਆ ਹੋਇਆ, ਨਗਰ ਇਕੱਠਾ ਸਾਰਾ, ਖੁੱਲ ਕੇ ਬੋਲਿਆ ਕਰੋ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸੋ ਫੇਰ ਮੈਂ ਦੋ ਹਜ਼ਾਰ ਪੱਚੀ ਸਾਲ ਦੀਆਂ ਨਵੇਂ ਸਾਲ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਜਿੱਥੇ ਨਵਾਂ ਸਾਲ ਆ, ਉੱਥੇ ਦਾਸ ਦਾ ਜਨਮ ਦਿਨ ਆ। ਜਿੱਥੇ ਜਨਮ ਦਿਨ ਅੱਜ ਆਪਾਂ ਨੇ ਇਨੋਵਾ ਗੱਡੀ ਵੀ ਲਿਆਂਦੀ ਹੈ ਭਾਈ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਬਖਸ਼ਿਸ਼ ਕੀਤੀ ਆ। ਤੇ ਹੁਣ ਚਾਹ ਦਾ, ਪਕੌੜਿਆਂ ਦਾ ਲੰਗਰ ਚੱਲੇਗਾ। ਬੜੇ ਪਿਆਰ ਦੇ ਨਾਲ ਪਹਿਲਾਂ ਦੇਗਾਂ ਪ੍ਰਾਪਤ ਕਰਨੀਆਂ ਨੇ, ਫਿਰ ਚਾਹ ਦਾ ਲੰਗਰ ਪਾਣੀ ਛਕ ਕੇ ਆਪੋ ਆਪਣੇ ਕਾਰੋ ਵਿਹਾਰ ਕਰਨੇ ਆ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।